ਜੀ, ਇਹ ਆਪਣੇ ਕੋਲ ਹੈਗੇ ਨੇ ਆਲੂ ਤੇ ਇਹ ਹੈਗੇ ਆ ਚੌਲ। ਇਹ ਰਾਤ ਦੇ ਬਾਸੀ ਚੌਲ ਨੇ, ਬਾਸਮਤੀ ਦੇ ਚੌਲ ਨੇ ਤੇ ਦੇਸੀ ਘਿਓ ਵਿੱਚ ਬਣੇ ਹੋਏ ਆ। ਤੇ ਫਿਰ ਇਸ ਕਰਕੇ ਨਾ ਇਹਨਾਂ ਨੂੰ ਸੁੱਟਣ ਨੂੰ ਨਹੀਂ ਜੀਅ ਕਰਦਾ ਵੀ ਹੈ ਨਾ, ਜੇ ਇਹ ਬਚ ਗਏ ਸੀ ਰਾਤ, ਬੱਚਿਆਂ ਨੇ ਬਣਵਾਏ ਸੀਗੇ। ਤੇ ਹੁਣ ਆਪਾਂ ਇਹਦੇ ਤੋਂ ਬਹੁਤ ਹੀ ਜ਼ਬਰਦਸਤ ਟੇਸਟੀ ਨਾਸ਼ਤਾ ਤਿਆਰ ਕਰਾਂਗੇ ਤੇ ਉਹ ਆਪਾਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਹਾਂ। ਤੇ ਆਹ ਇੱਧਰ ਹੈਗੇ ਆਪਣੇ ਕੋਲ ਉਬਲੇ ਹੋਏ ਆਲੂ। ਹਾਂਜੀ, ਆਹ ਆਪਾਂ ਚਾਵਲ ਦੇ ਆਟੇ ਦਾ ਪੇਸਟ ਬਣਾ ਲਿਆ ਤੇ ਇਹ ਜਿਹੜੇ ਆਪਣੇ ਕੋਲ ਬਾਸੀ ਚਾਵਲ ਸੀ, ਆਪਾਂ ਉਹਨਾਂ ਦਾ ਪੇਸਟ ਬਣਾ ਲਿਆ। ਤੇ ਆਹ ਲਈ ਆਪਾਂ ਇੱਕ ਕੌਲੀ ਆਟੇ ਦੀ ਤੇ ਇਹਨੂੰ ਆਪਾਂ ਕਿਸੇ ਖੁੱਲ੍ਹੇ ਬਰਤਨ ਦੇ, ਕਿਉਂਕਿ ਇੱਕ ਕੌਲੀ ਆਪਣੇ ਕੋਲ ਚਾਵਲ ਸੀ ਤੇ ਇੱਕ ਕੌਲੀ ਲਿਆ ਆਪਾਂ ਆਟਾ ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਘਿਓ। ਘਿਓ ਜਾਂ ਤੇਲ ਤੁਸੀਂ ਕੁਛ ਵੀ ਪਾ ਸਕਦੇ ਆ। ਤੇ ਇਹਦਾ ਆਪਾਂ ਇੱਕ ਡੋ ਤਿਆਰ ਕਰਨਾ। ਇਹਦਾ ਆਪਾਂ ਡੋ ਤਿਆਰ ਕਰ ਲਾਂਗੇ ਤੇ ਫਿਰ ਆਪਾਂ ਡੋ ਤਿਆਰ ਕਰਕੇ ਰੱਖ ਲਾਂਗੇ। ਤੇ ਇੱਧਰ ਆਪਾਂ ਆਲੂਆਂ ਦਾ ਮਸਾਲਾ ਤਿਆਰ ਕਰਾਂਗੇ। ਇੱਧਰ ਆਪਣਾ ਜੀਰਾ ਹੋ ਗਿਆ ਗਰਮ ਤੇ ਇਹਨੂੰ ਆਪਾਂ ਪਾ ਤਾ ਇਹਦੇ ਵਿੱਚ। ਤੇ ਹੁਣ ਆਪਾਂ ਪਾ ਦਾਂਗੇ ਪਿਆਜ਼। ਪਿਆਜ਼ ਪਾ ਤੇ ਆਪਾਂ, ਤੇ ਹੁਣ ਆਪਾਂ ਪਾਵਾਂਗੇ ਨਮਕ। ਆਹ ਆਪਾਂ ਪਾ ਤਾ ਨਮਕ ਤੇ ਇੱਧਰ ਪਾਵਾਂਗੇ ਆਪਾਂ ਕਾਲੀ ਮਿਰਚ ਦਾ ਪਾਊਡਰ। ਆਹ ਪਾਵਾਂਗੇ ਆਪਾਂ ਚਿੱਲੀ ਫਲੈਕਸ ਤੇ ਹਰੀ ਮਿਰਚ ਨਹੀਂ ਆਪਾਂ ਪਾਉਣੀ। ਹਰੀਆਂ ਮਿਰਚਾਂ ਨਾ ਆਪਣੀਆਂ ਬਹੁਤ ਜ਼ਿਆਦਾ ਕੌੜੀਆਂ ਨੇ ਤੇ ਇਸ ਕਰਕੇ ਆਪਾਂ ਫਿਰ ਇਹ। ਤੇ ਇੱਧਰ ਆਪਣਾ ਡੋ ਤਿਆਰ ਹੋ ਗਿਆ ਆ ਤੇ ਹੁਣ ਆਪਾਂ ਇਹਨਾਂ ਨੂੰ ਮੈਸ਼ ਕਰ ਲਈਏ। ਚਲੋ ਜੀ, ਆਪਾਂ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਹਾਂ ਤੇ ਇਹ ਆਪਣਾ ਮਸਾਲਾ ਤਿਆਰ ਹੋ ਜਾਏਗਾ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਅੰਬਚੂਰ ਪਾਊਡਰ ਪਾਉਣਾ ਸੀ, ਮੈਨੂੰ ਯਾਦ ਭੁੱਲ ਗਿਆ। ਉਹ ਮੈਂ ਲਿਆਉਂਦੀ ਹਾਂ ਚੁੱਕ ਕੇ, ਉੱਧਰ ਪਿਆ ਮੇਰਾ ਅੰਬਚੂਰ ਪਾਊਡਰ।
ਆਮਚੂਰ ਪਾਊਡਰ ਮੈਂ ਵਿੱਚ ਮਿਕਸ ਕਰਨਾ ਹੈ। ਸਮਾਨ ਬਹੁਤ ਹੋ ਜਾਂਦਾ। ਅਜੇ ਮੈਂ ਬਹੁਤ ਆਪਦੇ ਵੱਲੋਂ ਤਾਂ ਕੋਸ਼ਿਸ਼ ਕਰਦੀ ਹਾਂ। ਇਹਦੇ ਤੇ ਨਾ ਡੱਬੀ ਤੇ ਬਾਹਰ ਲਿਖਿਆ ਹੋਇਆ ਚਾਟ ਮਸਾਲਾ, ਪਰ ਇਹ ਚਾਟ ਮਸਾਲਾ ਨਹੀਂਗਾ। ਇਹਦੇ ਵਿੱਚ ਨਾ ਉਹ ਬੱਚਿਆਂ ਨੇ ਜਿਵੇਂ ਲਿਖ ਦਿੱਤਾ, ਇਹਦੇ ਵਿੱਚ ਹੈਗਾ ਅੰਬਚੂਰ ਪਾਊਡਰ। ਮੈਂ ਕਿਹਾ ਚਲੋ ਮੈਂ ਦਿਖਾ ਹੀ ਦੇਵਾਂ, ਹਨਾ। ਤੇ ਇਹ ਜੀ ਆਪਣੇ ਕੋਲ ਹੈਗਾ ਅੰਬਚੂਰ ਪਾਊਡਰ। ਪਹਿਲਾਂ ਇਸ ਡੱਬੀ ਵਿੱਚ ਸੀਗਾ ਚਾਟ ਮਸਾਲਾ ਤੇ ਉਹ ਤਾਂ ਕਰਕੇ ਵਿੱਚ ਲਿਖਿਆ ਹੋਇਆ ਆ। ਪਾਤਾ ਆਪਾਂ ਅੰਬਚੂਰ ਪਾਊਡਰ। ਬਸ ਇੰਨਾ ਹੀ ਸਮਾਨ ਆਪਾਂ ਪਾਵਾਂਗੇ। ਤੇ ਚਲੋ ਜੀ, ਹੁਣ ਇਹ ਆਪਣੀ ਪੀਠੀ ਤਿਆਰ ਹੋ ਗਈ ਮਸਾਲਾ, ਤੇ ਹੁਣ ਆਪਾਂ ਇਹਦੀਆਂ ਤਿਆਰ ਕਰਦੇ ਰੈਸਪੀ ਨੂੰ। ਇੱਧਰ ਆਪਣਾ ਤੇਲ ਗਰਮ ਹੋ ਰਿਹਾ ਤੇ ਇੱਧਰ ਆਪਾਂ ਇਹ ਬਣਾਵਾਂਗੇ ਟਿੱਕੀ ਟਾਈਪ ਕਚੌਰੀ। ਜਿਵੇਂ ਮੋਟੀ ਕਚੌਰੀ ਸਾਡੇ ਬੱਚੇ ਖਾਣੇ ਪਸੰਦ ਨਹੀਂ ਕਰਦੇ, ਤੇ ਇਹ ਬਣਾਵਾਂਗੇ ਟਿੱਕੀ ਟਾਈਪ। ਇਹ ਬਹੁਤ ਹੀ ਜ਼ਿਆਦਾ, ਇਹ ਮੈਂ ਹੱਥਾਂ ਦੇ ਨਾਲ ਹੀ ਇਹਨੂੰ ਕਰ ਲਿਆ, ਹੱਥਾਂ ਦੇ ਨਾਲ ਹੀ ਕਰ ਲਿਆ। ਤੇ ਹੁਣ ਆਪਾਂ ਇਹਨਾਂ ਨੂੰ ਇੱਧਰ ਫਰਾਈ ਕਰਾਂਗੇ ਵਿੱਚ ਰੱਖ ਕੇ। ਲਓ ਜੀ, ਇਹ ਆਪਣੀਆਂ ਕਚੌਰੀਆਂ ਬਣ ਕੇ ਹੋ ਗਈਆਂ ਤਿਆਰ। ਇੱਕ ਬਾਸੀ ਕੌਲੀ ਤੋਂ ਦੇਖੋ ਕਚੌਰੀਆਂ ਬਣੀਆਂ, ਬੱਚੇ ਹੋ ਜਾਣਗੇ ਖੁਸ਼। ਤੇ ਤੁਸੀਂ ਦੱਸਿਓ ਕਿ ਤੁਹਾਨੂੰ ਇਹਨਾਂ ਦੀ ਲੁੱਕ, ਬਹੁਤ ਹੀ ਖਸਤਾ ਬਣੀਆਂ ਨੇ ਤੇ ਬਹੁਤ ਹੀ ਜ਼ਿਆਦਾ ਵਧੀਆ, ਕਿਉਂਕਿ ਆਪਾਂ ਕਈ ਵਾਰੀ ਨਾ ਕੀ ਕਰਦੇ ਹਾਂ, ਜਿਵੇਂ ਬਾਸੀ ਚਾਵਲ ਹੁੰਦੇ ਆ ਚੌਲ, ਤੇ ਉਹਨਾਂ ਨੂੰ ਕਈ ਵਾਰੀ ਜਾਂ ਤੇ ਜੇ ਬਚ ਜਾਂਦੇ ਡੰਗਰਾਂ ਨੂੰ ਪਾ ਦਿੰਦੇ ਆ। ਪਰ ਇਹ ਪਹਿਲਾਂ ਵੀ ਜਿੱਦਾਂ ਮੈਂ ਚੌਲ ਦੇਸੀ ਘਿਓ ਵਿੱਚ ਹੀ ਬਣਾਉਂਦੀ ਹਾਂ, ਬਾਸਮਤੀ ਦੇ ਚੌਲ, ਫਿਰ ਇੱਦਾਂ ਸੁੱਟਣ ਨੂੰ ਨਹੀਂ ਜੀਅ ਕਰਦਾ ਤੇ ਇਹਦੀ ਆਪਾਂ ਵਰਤੋਂ ਕਰ ਸਕਦੇ ਹਾਂ। ਤੇ ਇਹ ਬਹੁਤ ਹੀ ਖਸਤਾ ਕਚੌਰੀਆਂ ਬਣੀਆਂ ਨੇ। ਤੇ ਸੋ ਤੁਸੀਂ ਦੱਸਿਓ ਵੀ ਤੁਹਾਨੂੰ ਇਹਨਾਂ ਦੀ ਲੁੱਕ ਕਿਵੇਂ ਦੀ ਲੱਗੀ, ਤੇ ਟੇਸਟ ਤਾਂ ਬਹੁਤ ਜ਼ਿਆਦਾ ਵਧੀਆ ਆ। ਤੇ ਸੋ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਨਾਲ ਦੀ ਨਾਲ ਕਮੈਂਟ ਵਿੱਚ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀ ਹੈ, ਤਾਂ ਜੋ ਅੱਗੇ ਆਪਾਂ ਨੂੰ ਵੀਡੀਓ ਬਣਾਉਣ ਦਾ ਇਸੇ ਤਰ੍ਹਾਂ ਹੀ ਸ਼ੌਂਕ ਰਹੇ ਤੇ ਇਸੇ ਤਰ੍ਹਾਂ ਹੀ ਆਪਾਂ ਹਰ ਰੋਜ਼ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਦਿੰਦੇ ਰਹੀਏ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। YouTube family ਨੂੰ ਬਹੁਤ ਬਹੁਤ ਪਿਆਰ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਅਸੀਸਾਂ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।